ਬਹੁਤ ਸੱਜਣ ਕਹਿੰਦੇ ਵੀ ਸਿੱਖਾਂ ਦੇ ਵਿੱਚ ਨਾ, ਪੰਜਾਬ ਦੇ ਵਿੱਚ ਨਾ ਸੰਤ ਬੜੇ ਹੋ ਗਏ, ਸੰਤ ਬੜੇ ਹੋ ਗਏ। ਤੇ ਦਾਸ ਨੇ ਅਰਜ਼ ਕੀਤੀ, ਨਹੀਂ ਪਿਆਰਿਓ, ਥੋੜੇ ਨੇ, ਬਹੁਤ ਥੋੜੇ ਨੇ। ਅੱਗੇ ਸੰਤ ਤਾਂ ਇੰਨੇ ਤੁਰੇ ਫਿਰਦੇ। ਤੇ ਮੈਂ ਬੇਨਤੀ ਕੀਤੀ, ਭਾਈ ਗੁਰਬਾਣੀ ਤਾਂ ਕਹਿੰਦੀ ਹੈ ਕਿ ਹਰ ਸਿੱਖ ਹੀ ਸੰਤ ਬਣ ਜਾਵੇ, ਹਰ ਸਿੱਖ ਹੀ ਸਾਧੂ ਹੋਵੇ, ਹਰ ਸਿੱਖ ਜੀਵਨ ਮੁਕਤ ਹੋਵੇ। ਗੁਰਬਾਣੀ ਤਾਂ ਕਹਿੰਦੀ ਹੈ ਨਾ ਵੀ ਹਰ ਸਿੱਖ ਹੀ ਸੰਤ ਹੋਵੇ। ਮਹਾਰਾਜ ਜੀ ਨੇ ਬਾਰ-ਬਾਰ ਕਿਹਾ ਹੈ, ਹਰ ਕੇ ਸੰਤ ਸੁਣੋ ਜਨ ਭਾਈ, ਹੇ ਸੰਤ ਜਨੋ ਸੁਣੋ। ਬਾਰ-ਬਾਰ ਕਿਹਾ ਨਹੀਂ ਹੈ, ਸਾਧੋ ਰਚਨਾ ਰਾਮ ਬਣਾਈ, ਸਾਰਿਆਂ ਨੂੰ ਸਾਧੂ ਨਹੀਂ ਕਿਹਾ, ਸਾਰਿਆਂ ਨੂੰ ਸੰਤ ਨਹੀਂ ਕਿਹਾ, ਕਿਹਾ ਹੈ ਨਾ। ਗੁਰਬਾਣੀ ਚਾਹੁੰਦੀ ਹੈ ਹਰ ਕੋਈ ਸੰਤ ਬਣ ਜਾਏ, ਹਰ ਕੋਈ ਸਾਧੂ ਬਣ ਜਾਏ। ਉਹ ਸਾਧੂ ਜਿਹਨੇ ਆਪਣਾ ਮਨ ਸਾਧਿਆ, ਉਹ ਸੰਤ ਜਿਹਦੇ ਅੰਦਰ ਸ਼ਾਂਤੀ ਹੈ, ਜਿਹਦੇ ਅੰਦਰ ਸ਼ੁਭ ਗੁਣ ਟਿਕੇ ਨੇ, ਜਿਹਦਾ ਮਨ ਤਿਆਗ ਦੇ ਵਿੱਚ ਹੈ, ਜਿਹਦਾ ਮਨ ਸੱਚ ਦੇ ਖਲੋਤਾ ਹੈ। ਹਾਂ, ਉਹ ਸੰਤ ਨਹੀਂ ਚਾਹੀਦੇ ਜਿਹਨੂੰ ਗੁਰਬਾਣੀ ਨੇ ਆਖਿਆ ਹੈ ਕਿ ਬਨਾਰਸ ਕੇ ਠੱਗ। ਆਪਾਂ ਕਬੀਰ ਜੀ ਦਾ ਵਚਨ ਪੜ੍ਹਦੇ ਹਾਂ, ਗਜ ਸਾਢੇ ਤੈ ਤੈ ਧੋਤੀਆਂ ਤੇਹਰੇ ਪਾਇਣ ਤਗ, ਗਲੀ ਜਿਨ੍ਹਾਂ ਜਪ ਮਾਲੀਆਂ ਲੋਟੇ ਹੱਥ ਨਿਬੱਗ, ਓਏ ਹਰ ਕੇ ਸੰਤ ਨਾ ਆਖੀਆਂ ਬਨਾਰਸ ਕੇ ਠੱਗ। ਤੇ ਮਾਫ ਕਰਨਾ, ਇਹਨੂੰ ਪੋਜ਼ਿਟਿਵ ਲਿਓ। ਜੇ ਕਬੀਰ ਜੀ ਨੇ ਉਹਨਾਂ ਵੱਲ ਵੇਖ ਕੇ ਕਿਹਾ ਸੀ ਵੀ ਧੋਤੀਆਂ ਬੜੀਆਂ ਬੰਨ ਲਈਆਂ, ਕਖਾਈ ਧੋਤੀ ਸਾਢੇ ਸਾਢੇ ਤਿੰਨ ਗਜ ਦੀਆਂ, ਤੱਗ ਪਾ ਲੈ ਗਲ ਵਿੱਚ ਤੇ ਲੋਕਾਂ ਨੂੰ ਲੁੱਟਣ ਲੱਗ ਪਏ। ਤੇ ਮਾਫ ਕਰਨਾ, ਜੇ ਉਹੀ ਸਿੱਖੀ ਵਾਲੇ ਪਾਸੇ ਧਿਆਨ ਮਾਰੀਏ ਤੇ ਤੇ ਫਿਰ ਧੋਤੀ ਦੀ ਜਗ੍ਹਾ ਤੇ ਕਛਹਿਰਾ ਕਹਿਣਾ ਪੈਣਾ ਨਾ, ਇਹ ਤੇ ਤੱਗ ਦੀ ਜਗ੍ਹਾ ਤੇ ਕਿਰਪਾਨ ਕਹਿਣੀ ਪੈਣੀ ਹੈ ਨਾ, ਇਹ ਤੇ ਦਸਤਾਰ ਕਹਿਣੀ ਪੈਣੀ ਹੈ ਨਾ। ਇੱਥੇ ਕਹਿਣਾ ਪੈਣਾ ਹੈ ਕਿ ਭਾਈ ਸਿੱਖੀ ਵਾਲਾ ਬਾਣਾ ਤੇ ਪਹਿਨ ਲਿਆ, ਵਿਖਾਵਾ ਤਾਂ ਬਾਹਰ ਵਾਲਾ ਕਰ ਲਿਆ, ਕੀ ਤੇਰੇ ਅੰਦਰ ਵੀ ਸਾਧੂ ਪੁਣਾ ਹੈ ਕਿ ਨਹੀਂ, ਤੇਰੇ ਅੰਦਰ ਵੀ ਸੰਤ ਪੁਣਾ ਹੈ ਕਿ ਨਹੀਂ? ਤਾਂ ਹੀ ਹਜ਼ੂਰ ਕਹਿੰਦੇ ਨੇ, ਕਾਮਣ ਤਉ ਸਿੰਗਾਰ ਕਰ ਜਾਂ ਪਹਿਲਾਂ ਕੰਤ ਮਨਾਏ। ਪਹਿਲਾਂ ਆਪਣੇ ਕੰਤ ਨੂੰ ਮਨਾ। ਕੰਤ ਕੌਣ ਹੈ? ਗੁਰੂ। ਉਹ ਭਲਿਆ ਲੋਕਾ, ਦਮਾਲਾ ਸੋਹਣਾ ਸਜਾ ਲਿਆ, ਬਸਤਰ ਸੋਹਣੇ ਪਹਿਨ ਲੈ, ਬੜੀ ਚੰਗੀ ਗੱਲ ਹੈ, ਪਰ ਕੀ ਗੁਰੂ ਤੇਰੇ ਤੇ ਪ੍ਰਸੰਨ ਹੈ? ਜਿਹੜੇ ਗੁਰੂ ਦਾ ਇਹ ਬਾਣਾ ਹੈ, ਉਹ ਗੁਰੂ ਤੇਰੇ ਤੇ ਪ੍ਰਸੰਨ ਹੈ? ਮਾਰ ਖਾਂ ਝਾਤੀ, ਜੇ ਤਾਂ ਗੁਰੂ ਤੇਰੇ ਤੇ ਪ੍ਰਸੰਨ ਹੈ, ਤੇਰੇ ਬਾਣੇ ਤੋਂ ਕੁਰਬਾਨ ਜਾਈਏ, ਤੇਰੇ ਬਾਣੇ ਤੋਂ ਬਲਿਹਾਰ ਜਾਈਏ। ਤੇ ਜੇ ਗੁਰੂ ਪ੍ਰਸੰਨ ਨਹੀਂ ਤੇ ਸੱਜਣਾ ਇਹ ਬਾਣਾ ਕੀ ਹੈ? ਉਹ ਜੋ ਸਾਖੀ ਆਉਂਦੀ ਹੈ ਨਾ, ਗਧੇ ਦੇ ਉੱਤੇ ਸ਼ੇਰ ਦੀ ਖੱਲ ਗੁਰੂ ਗੋਬਿੰਦ ਸਿੰਘ ਜੀ ਨੇ ਪਵਾ ਦਿੱਤੀ ਸੀ।
ਗਧੇ ਦੇ ਉੱਤੇ ਸ਼ੇਰ ਦੀ ਖੱਲ ਪਵਾ ਦਿੱਤੀ। ਉਹ ਗਧਾ ਘੁੰਮਦਾ ਰਿਹਾ, ਲੋਕ ਡਰਦੇ ਰਹੇ। ਆਖਰ ਜਦੋਂ ਉਹ ਹਿਣਕਿਆ, ਭੇਦ ਖੁੱਲ ਗਿਆ। ਸਤਿਗੁਰੂ ਜੀ ਦੇ ਕੋਲ ਲਿਆ ਕੇ ਕਹਿੰਦੇ, ਮਹਾਰਾਜ ਆ ਵੇਖੋ ਗਧੇ ਤੇ ਸ਼ੇਰ ਦੀ ਖੱਲ। ਹਜੂਰ ਨੇ ਆਖਿਆ, ਇਹ ਅਸਾਂ ਹੀ ਪਵਾਈ ਸੀ। ਕਿਉਂ ਮਹਾਰਾਜ ਜੀ? ਆਖਣ ਲੱਗੇ, ਭਾਈ ਗੁਰਸਿੱਖੋ, ਤੁਹਾਨੂੰ ਦੱਸਿਆ ਹੈ, ਆ ਜਿਹੜਾ ਬਾਣਾ ਹੈ ਨਾ ਪੰਜ ਕਕਾਰਾਂ ਵਾਲਾ, ਇਹ ਸ਼ੇਰ ਦੀ ਖੱਲ ਹੈ, ਤੇ ਝਾਤੀ ਮਾਰ ਕੇ ਵੇਖ ਲੈਣਾ, ਸ਼ੇਰ ਦੀ ਖੱਲ ਦੇ ਅੰਦਰ ਸ਼ੇਰ ਵੀ ਹੈਗਾ, ਕਿਤੇ ਗਧਾ ਤੇ ਨਹੀਂ ਲੁਕਿਆ ਪਿਆ। ਇਹ ਹੁਕਮ ਹੈ ਸਾਨੂੰ, ਝਾਤੀ ਮਾਰ ਕੇ ਵੇਖ ਲੈਣਾ, ਸ਼ੇਰ ਦੀ ਖੱਲ ਦੇ ਵਿੱਚ ਸ਼ੇਰ ਹੀ ਹੈ, ਕਿਤੇ ਅੰਦਰ ਗਧਾ ਤੇ ਨਹੀਂ ਲੁਕਿਆ ਪਿਆ। ਉਹ ਜਦੋਂ ਵਿਸ਼ਿਆਂ ਦੀ ਵਾਸਨਾ ਦੀ ਅੰਦਰੋਂ ਉਹ ਆਵਾਜ਼ ਆਵੇਗੀ ਨਾ, ਜਦੋਂ ਹਿਣਕੇਗਾ ਅੰਦਰੋਂ, ਬਾਹਰੋਂ ਬਾਹਰੋਂ ਸੰਤ ਦਾ ਲਿਬਾਸ, ਬਾਹਰੋਂ ਬਾਹਰੋਂ ਸਾਧੂ, ਤੇ ਅੰਦਰ ਕੀ ਚੱਲਦਾ ਪਿਆ? ਐਸ਼ ਪ੍ਰਸਤੀ, ਮੋਹ ਮਾਇਆ। ਅੰਦਰ ਕੀ ਚੱਲਦਾ ਪਿਆ? ਵਿਸ਼ੇ ਵਿਕਾਰ। ਅੰਦਰ ਕੀ ਚੱਲਦਾ ਪਿਆ? ਝੂਠ, ਨਸ਼ੇ, ਫਰੇਬ, ਬੇਈਮਾਨੀ, ਈਰਖਾ। ਅੰਦਰ ਕੀ ਚੱਲਦਾ ਪਿਆ? ਉਹ ਸਾਰਾ ਪਾਪ ਹੀ ਪਾਪ ਹੈ, ਪਾਪ ਹੀ ਪਾਪ ਹੈ। ਜੇ ਅੰਦਰ ਤੇਰੇ ਈਰਖਾ ਹੈ, ਬੇਈਮਾਨੀ ਹੈ, ਝੂਠ ਹੈ, ਜੇ ਅੰਦਰ ਤੇਰੇ ਵਿਸ਼ੇ ਨੇ, ਵਿਕਾਰ ਨੇ, ਮੋਹ ਮਮਤਾ ਦੀ ਜੜ ਪੱਕੀ ਲੱਗੀ ਹੋਈ ਹੈ, ਤੇ ਸੱਜਣਾ ਚੇਤਾ ਰੱਖੀ, ਅੰਦਰ ਤਾਂ ਗਧਾ ਹੀ ਬੈਠਾ ਹੋਇਆ ਆ, ਬਾਹਰ ਬਾਹਰ ਹੀ ਸ਼ੇਰ ਦੀ ਖੱਲ ਪਾਈ ਹੋਈ ਹੈ। ਇਸ ਲਈ ਗੁਰੂ ਦੇ ਚਰਨਾਂ ਦੇ ਵਿੱਚ ਇਹ ਬਾਰੰਬਾਰ ਬੇਨਤੀ ਕਰਨੀ, ਸਤਿਗੁਰੂ ਸਾਨੂੰ ਅੰਦਰੋਂ ਬਾਹਰੋਂ ਇੱਕ ਕਰ ਦਿਓ, ਅੰਦਰੋਂ ਬਾਹਰੋਂ ਇੱਕ ਕਰ ਦਿਓ। ਇਹ ਅਰਦਾਸ ਕਰਨੀ, ਇਹ ਬੇਨਤੀ ਕਰਨੀ, ਦਾਤਾ ਜਿਹੋ ਜੇ ਬਾਹਰ ਨਜ਼ਰ ਆਉਨੇ ਆ, ਇਹੋ ਜੇ ਅੰਦਰੋਂ ਵੀ ਸਾਨੂੰ ਬਣਾ ਦੇ। ਗੁਰੂ ਕਲਗੀਧਰ ਜੀ ਦਾ ਬਚਨ ਹੈ ਜ਼ਫਰਨਾਮੇ ਵਿੱਚ ਵੀ, ਹਮੋ ਮਰਦ ਬਾਇਦ ਸ਼ਵਦ ਸ਼ਖਨਵਰ ਨਾ ਸਿਕਮੇ ਦਿਗਰ ਦਰ ਦਹਾਨੇ ਦਿਗਰ। ਮਰਦ ਉਹ ਹੈ ਅੰਦਰੋਂ ਬਾਹਰੋਂ ਇੱਕ ਹੋਵੇ, ਜੋ ਉਹਦੇ ਅੰਦਰ ਹੋਵੇ ਉਹਦੀ ਜ਼ੁਬਾਨ ਤੇ ਹੋਵੇ, ਜੋ ਉਹਦੀ ਜ਼ੁਬਾਨ ਤੇ ਹੋਵੇ ਉਹਦੇ ਅੰਦਰ ਹੋਵੇ। ਇਸ ਕਰਕੇ ਸਤਿਗੁਰੂ ਜੀ ਸਾਨੂੰ ਬਾਰੰਬਾਰ ਬਾਰੰਬਾਰ ਇਸ ਪਾਸੇ ਤੋਰ ਰਹੇ ਆ, ਕਾਮਣ ਤਉ ਸ਼ਿੰਗਾਰ ਕਰ ਜਾਂ ਪਹਿਲਾਂ ਕੰਤ ਮਨਾਏ। ਆਪਣੇ ਗੁਰੂ ਨੂੰ ਪ੍ਰਸੰਨ ਕਰ ਸਿੱਖਾ, ਗੁਰੂ ਨੂੰ ਪ੍ਰਸੰਨ ਕਰ। ਤੇ ਆ।